ਭਾਈ ਗਗਨਦੀਪ ਸਿੰਘ ਜੀ ਅੱਜ ਸਾਡੇ ਨਾਲ ਨੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਤੁਹਾਡਾ ਜੀ।
ਹਾਂਜੀ।
ਆਪਾਂ ਕੁਝ ਕੁ ਸਵਾਲ ਜੋ ਆਮ ਸੰਗਤਾਂ ਦੇ ਵਿੱਚ ਪ੍ਰਚਲਿਤ ਹੁੰਦੇ ਆ, ਉਹ ਬਾਬਾ ਜੀ ਨੂੰ ਪੁੱਛਾਂਗੇ। ਬਾਬਾ ਜੀ, ਇੱਕ ਜਿਵੇਂ ਅਸੀਂ ਫੋਟੋ ਦੇ ਬਾਰੇ ਬਹੁਤ ਦੇਖਦੇ ਹਾਂ, ਸਿੱਖ ਧਰਮ ਦੇ ਵਿੱਚ ਦੋ ਪੱਖ ਨੇ। ਇੱਕ ਅਸੀਂ ਵੇਖਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ ਜੀ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹੈ, ਮੂਰਤੀ ਨੂੰ ਨਹੀਂ ਸਿੱਖ ਪੂਜਦੇ, ਮੰਦਰਾਂ 'ਚ ਨਹੀਂ ਜਾਂਦੇ, ਕਬਰਾਂ ਨੂੰ ਨਹੀਂ ਪੂਜਦੇ। ਇੱਕ ਪਾਸੇ ਅਸੀਂ ਦੇਖਦੇ ਹਾਂ ਦਰਬਾਰਾਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦੀ ਫੋਟੋ ਲੱਗੀ ਹੈ, ਕਿਤੇ ਸੰਤਾਂ ਦੀ ਫੋਟੋ ਲੱਗੀ ਹੈ, ਕਿਤੇ ਗੁਰੂ ਗੋਬਿੰਦ ਸਿੰਘ ਦੀ ਸਾਹਿਬਜ਼ਾਦੇ ਦੀ ਫੋਟੋ ਲੱਗੀ ਹੈ।
ਹੂੰ
ਉਹ ਵੀ ਤੇ ਫਿਰ ਫੋਟੋ, ਹਿੰਦੂ ਵੀਰ ਇਹ ਕਹਿੰਦੇ ਆ ਵੀ ਉਹ ਵੀ ਤੇ ਫੋਟੋ, ਉਹ ਵੀ ਮੂਰਤੀ ਹੈ ਇੱਕ, ਵੀ ਉਹਨੂੰ ਤੁਸੀਂ ਕਿਉਂ ਲਿਆਉਣੇ ਹੋ ਤੇ ਸਾਡੇ ਵਾਰੀ ਇਦਾਂ ਕਿਉਂ ਕਹਿੰਦੇ ਵੀ ਮੂਰਤੀ ਨਹੀਂ, ਮੱਥਾ ਨਹੀਂ ਟੇਕਣਾ, ਇਹ ਨਹੀਂ ਕਰਨਾ। ਤੁਸੀਂ ਆਪ ਜਦੋਂ ਪ੍ਰਭਾਤ ਫੇਰੀਆਂ ਹੁੰਦੀਆਂ, ਖਾਸ ਤੌਰ ਤੇ ਪ੍ਰਭਾਤ ਫੇਰੀਆਂ ਦੇ ਵਿੱਚ ਗੁਰੂ ਨਾਨਕ ਜੀ ਦੀ ਫੋਟੋ ਰੱਖ ਕੇ ਉਹ ਤੇ ਧੂਪ ਬੱਤੀ ਜਗਾ ਕੇ ਕੀਰਤਨ ਕਰਦੇ ਹੋਏ ਪਿੰਡਾਂ 'ਚ ਕੱਢੀਆਂ ਜਾਂਦੀਆਂ।
ਹੂੰ
ਇਹਦਾ ਸਾਨੂੰ ਨਿਰਣਾ ਕਰੋ ਜੀ ਵੀ ਕੀ ਇਹ ਕੀ ਗਲਤ ਹੈ, ਕੀ ਸਹੀ ਹੈ।
ਅ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਇੱਕ ਜੀਵਨ ਜਾਂਚ ਹੈ ਔਰ ਜਿਹੜੀ ਫੋਟੋ ਹੈ, ਫੋਟੋ ਨੂੰ ਮੱਥਾ ਟੇਕਣਾ ਮਨਮਤ ਹੈ। ਫੋਟੋ ਦਾ ਸਿੱਖ ਨੇ ਪੁਜਾਰੀ ਨਹੀਂ ਬਣਨਾ। ਜ- ਜਿਨ੍ਹਾਂ ਨੂੰ ਮਤਲਬ ਕਿ ਸਿੱਖ ਧਰਮ ਬਾਰੇ ਬਹੁਤ ਘੱਟ ਨੌਲੇਜ ਹੈ, ਉਹਨਾਂ ਨੂੰ ਕਈ ਤਰੀਕਿਆਂ ਨਾਲ ਜੋੜਨਾ ਪੈਂਦਾ।
ਮਤਲਬ ਫੋਟੋ ਰੱਖ ਕੇ ਕਰਨੀਆਂ ਚਾਹੀਦੀਆਂ ਪ੍ਰਭਾਤ ਫੇਰੀ?
ਨਹੀਂ, ਕੋਈ ਜ਼ਰੂਰੀ ਨਹੀਂ ਹੁੰਦਾ ਜੀ ਵੀ ਫੋਟੋ ਰੱਖ ਕੇ ਆਪਾਂ ਪ੍ਰਭਾਤ ਫੇਰੀ ਕਰੀਏ।
ਜ਼ਰੂਰੀ ਨਹੀਂ, ਮਤਲਬ ਜਾਂ ਬਾਈਕਾਟ ਜਾਂ ਵੀ ਰੱਖ ਸਕਦੇ ਜਾਂ ਦੋਨੇ ਗੱਲਾਂ ਤੁਸੀਂ ਕਹਿੰਦੇ।
ਹਾਂ, ਨਹੀਂ, ਬਾਈਕਾਟ ਨਹੀਂ। ਆਪਾਂ ਦੇਖੋ ਐ ਵੀ ਗੱਲ ਜਦੋਂ ਹੁਣ ਕਿਸੇ ਨੂੰ ਜੋੜਨਾ ਹੋਵੇ, ਬੱਚੇ ਨੂੰ ਆਪਾਂ ਕੁਝ ਦੱਸਣਾ ਹੋਵੇ ਨਾ ਵੀ ਇਹ ਤੇਰਾ ਡੈਡੀ ਆ, ਤੇਰੀ ਮਾਂ ਹੈ, ਜਦੋਂ ਛੋਟੇ ਛੋਟੇ ਬੱਚੇ ਨੂੰ ਆਪਾਂ ਛੋਟੇ ਬੱਚਿਆਂ ਨੂੰ ਸਮਝਾਉਣੇ ਆ, ਤੇਰੀ ਭੂਆ ਲੱਗਦੀ ਆ, ਇਹ ਲੱਗ- ਵੀ ਜਦੋਂ ਕਈ ਵਾਰੀ ਹਰਿਆਣੇ ਦੇ ਕੁਝ ਐਸੇ ਪਿੰਡ ਨੇ ਜਿਨ੍ਹਾਂ ਨੂੰ ਕਿ ਪਤਾ ਹੀ ਨਹੀਂ ਹੈਗਾ ਵੀ ਸਿੱਖ ਧਰਮ ਹੈ ਕੀ ਆ, ਪਰ ਜਦੋਂ ਉਹਨਾਂ ਪਿੰਡਾਂ ਵਿੱਚ ਜਾਵਾਂਗੇ, ਹੌਲੀ ਫੋਟੋ ਤੋਂ ਸ਼ੁਰੂਆਤ ਆਪਾਂ ਕਰ ਸਕਦੇ, ਦੱਸ ਸਕਦੇ ਵਿਚਾਰ ਗੁਰੂ ਨਾਨਕ ਦੇ ਘਰ ਦੀ ਦੱਸ ਸਕਦਾ ਨਾ। ਉੱਥੋਂ ਜੇ ਫੋਟੋ ਰੱਖ ਕੇ ਜੇ ਪ੍ਰਭਾਤ ਫੇਰੀ ਆਪਾਂ ਕਰ ਰਹੇ ਆ ਤਾਂ ਉਹ ਪਤਾ ਲੱਗੂਗਾ। ਹੁਣ ਸਾਹਿਬਜ਼ਾਦਿਆਂ ਦੀ ਫੋਟੋ ਆਪਾਂ ਅ, ਲਾਉਣੇ ਆ, ਹੁਣ ਓਰੀਜਨਲ ਸਾਹਿਬਜ਼ਾਦੇ ਦੀ ਫੋਟੋ ਤੇ ਹੈ ਨਹੀਂ, ਪਰ ਫੋਟੋ ਅਸੀਂ ਸਾਹਿਬਜ਼ਾਦਿਆਂ ਦੀ ਲਾਉਣੇ ਆ। ਜਦੋਂ ਬੱਚੇ ਫੋਟੋ ਦੇਖਣਗੇ ਫਿਰ ਉਹਦੇ ਬਾਰੇ ਪੁੱਛਣਗੇ, ਫਿਰ ਆਪਾਂ ਜਾਣਕਾਰੀ, ਮਤਲਬ ਕਿ ਇੱਕ ਤਸਵੀਰ ਬਣਾਈ ਗਈ ਆ ਤੇ ਉਹ ਉਹ ਤੋਂ ਸਮਝਿਆ ਜਾ ਸਕਦਾ ਹੈ, ਪਰ ਜੁੜਨਾ ਆਪਾਂ ਗੁਰਬਾਣੀ ਦੀ ਵਿਚਾਰਧਾਰਾ ਨਾਲ ਹੀ ਹੁੰਦਾ ਹੈ।
ਮਤਲਬ ਪਹਿਲਾਂ ਆਪਾਂ ਫੋਟੋਆਂ ਲਾ ਸਕਦੇ ਹਾਂ ਉਹਨੂੰ ਹੌਲੀ ਹੌਲੀ ਉਹਨੂੰ, ਪਰ ਸਮਝ ਜਾਣਾ ਚਾਹੀਦਾ ਹੈ ਵੀ ਇਹਦੇ ਨਾਲ ਨਹੀਂ ਜੁੜਨਾ।
ਜਿਸ ਤਰ੍ਹਾਂ ਇੱਕ ਸੀਨ ਸੀਨਰੀ ਕਹਿ ਲਓ ਜਾਂ ਇੱਕ ਫਿਲਮ ਬਣਦੀ ਹੈ ਨਾ ਵੀ, ਫਿਰ ਮਤਲਬ ਕਿ ਫਿਲਮ, ਕੋਈ ਵੀ ਫਿਲਮ ਬਣਦੀ ਹੈ, ਉਹ ਇੱਕ ਸੀਨ ਅੱਗੇ ਸਾਹਮਣੇ ਆ ਜਾਂਦਾ ਸਾਹਿਬਜ਼ਾਦਿਆਂ ਦਾ। ਜਿੱਦਾਂ ਹੁਣ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਉਹ ਤਸਵੀਰ ਬਣਾ ਦਿੱਤੀ ਗਈ ਹੈ। ਜਦੋਂ ਇਤਿਹਾਸਕਾਰ ਇਤਿਹਾਸ ਸੁਣਾਊਗਾ ਤਾਂ ਉਹ ਜਿਹੜੀ ਤਸਵੀਰ ਹੈ ਤਾਂ ਉਹ ਸਾਡੇ ਸਾਹਮਣੇ ਆ ਜਾਊਗੀ ਵੀ ਠੰਡੇ ਬੁਰਜ ਵਿੱਚ ਕੁਝ ਫੋਟੋਆਂ ਠੀਕ ਵੀ ਨੇ, ਪਰ ਪੂਜਣੀਆਂ ਨਹੀਂ ਫੋਟੋਆਂ।
ਜੀ।
ਹਾਂਜੀ।